ਆਓ ਵੀ ਸੱਜਣੋ, ਅੱਜ ਗੱਲਬਾਤ ਕਰਦੇ ਆਪਾਂ ਜੋ ਪਿੱਛੇ ਤੁਸੀਂ ਫਰੇਮ ਦੇ ਵਿੱਚ ਇੱਕ Massy ਟਰੈਕਟਰ ਦੇਖ ਰਹੇ ਹੋ, ਜੋ ਸਰਦਾਰ ਬਲਕਾਰ ਸਿੰਘ ਜੀ ਯੂ ਐਸ ਵਾਲੇ ਭਰਾ ਦਾ ਗਾ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਬੰਪਰ ਵਗੈਰਾ, ਇੰਜਨ ਵਗੈਰਾ ਸਾਰਾ ਮੋਡੀਫਾਈ ਕੀਤਾ ਦੁਬਾਰਾ। ਤੁਹਾਨੂੰ ਦੁਬਾਰਾ ਸੈਲਫ ਮਾਰ ਕੇ ਦਿਖਾਉਂਦੇ ਟਰੈਕਟਰ ਦੀ, ਆ ਤੁਸੀਂ ਦੇਖ ਸਕਦੇ। ਹਾਂਜੀ ਸੱਜਣੋ, ਜੋ ਆਪਣਾ ਫੌਜੀ ਭਰਾ ਦਾ ਟਰੈਕਟਰ ਸੀਗਾ ਤੇ ਜੋ ਉਸ ਟਰੈਕਟਰ ਦੇ ਵਿੱਚ ਆਪਾਂ ਜੋ ਸ਼ੋ ਵਗੈਰਾ ਦੀ ਸੈਟਿੰਗ ਕਰ ਰਹੇ ਹਾਂ, ਕਿਉਂਕਿ ਭਰਾ ਨੇ ਆ ਮੂੰਹ ਵਗੈਰਾ ਬਦਲਿਆ ਸੀਗਾ।
ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਆਓ ਵੀ ਸੱਜਣੋ, ਅੱਜ ਗੱਲਬਾਤ ਕਰਦੇ ਆਪਾਂ ਜੋ ਪਿੱਛੇ ਤੁਸੀਂ ਫਰੇਮ ਦੇ ਵਿੱਚ ਇੱਕ Massy ਟਰੈਕਟਰ ਦੇਖ ਰਹੇ ਹੋ, ਜੋ ਸਰਦਾਰ ਬਲਕਾਰ ਸਿੰਘ ਜੀ ਯੂ ਐਸ ਵਾਲੇ ਭਰਾ ਦਾ ਗਾ। ਟਰੈਕਟਰ ਨੂੰ ਡਿਲੀਵਰ ਕਰਾਂਗੇ ਆਪਾਂ, ਕਿਉਂਕਿ ਹਜੇ ਲੈਣ ਨਹੀਂ ਆਏ ਭਰਾ, ਅੱਜ ਆਉਣਾ ਲੈਣ, ਪਰ ਲੇਕਿਨ ਮੈਨੂੰ ਕਿਸੇ ਕੰਮ ਕਾਰਨ ਕਰਕੇ ਬਾਹਰ ਜਾਣਾ ਪਿਆ ਗਿਆ ਤੇ ਚਲੋ ਬਾਈ ਜੀ ਮਗਰੋਂ ਲੈ ਕੇ ਜਾਣਗੇ, ਜਿਹਦੇ ਕਾਰਨ ਕਰਕੇ ਸਾਨੂੰ ਪਹਿਲਾਂ ਵੀਡੀਓ ਬਣਾਉਣੀ ਪਊਗੀ ਇਸ ਦੀ। ਬਾਕੀ ਤੁਹਾਨੂੰ ਦੂਜੋ ਕੈਮਰਾ ਕਰਕੇ ਤੇ ਸਾਰਾ ਟਰੈਕਟਰ ਤੇ ਨਿਗਾਹ ਬਣਾਉਂਦੇ ਹਾਂ, ਕੀ ਕੀ ਕੰਮ ਕੀਤਾ ਤੇ ਕਿਹੜੀ ਕਿਹੜੀ ਹਾਲਤ ਦੇ ਵਿੱਚ ਟਰੈਕਟਰ ਆਇਆ ਸੀਗਾ। ਤੁਹਾਨੂੰ ਇਸ ਵੀਡੀਓ ਦੇ ਵਿੱਚ ਇਸ ਟਰੈਕਟਰ ਦੀ ਕਲਿੱਪ ਜਾਂ ਫੋਟੋ ਲਾ ਦੂੰਗਾ ਮੈਂ, ਜਿਹੜੀ ਹਾਲਤ ਦੇ ਵਿੱਚ ਇਹ ਟਰੈਕਟਰ ਸਾਡੇ ਕੋਲੇ ਆਇਆ ਸੀਗਾ। ਸੋ ਮਿੱਤਰੋ, ਇਦਾਂ ਦੇ ਟਰੈਕਟਰ ਮੋਡੀਫਾਈ ਕਰਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਸੰਪਰਕ ਕਰ ਸਕਦੇ ਹੋ। ਬਾਕੀ ਜਿਹੜੇ ਭਰਾ ਨੇ ਤਿਆਰ ਕਰਾਉਣੇ ਨੇ, ਉਹ ਹਜੇ ਹੁਣ ਬੁਕਿੰਗ ਚਾਲੂ ਆਪਣੀ ਤੇ ਤੁਸੀਂ ਸਾਡੇ ਕੋਲੇ ਬੁੱਕ ਕਰਾ ਸਕਦੇ ਹੋ। ਲਓ ਮਿੱਤਰੋ, ਤੁਹਾਨੂੰ ਪਹਿਲਾਂ Massy ਟਰੈਕਟਰ ਤੇ ਨਿਗਾਹ ਮਰਾਈਏ, ਕੀ ਕੀ ਕੰਮ ਕੀਤਾ ਆਪਾਂ ਨਾ। ਲਓ ਮਿੱਤਰੋ, ਜੋ ਤੁਸੀਂ ਫਰੇਮ ਦੇ ਵਿੱਚ ਸਾਹਮਣੇ ਆਪਣਾ ਟਰੈਕਟਰ ਦੇਖ ਰਹੇ ਹੋ Massy, ਬਾਕੀ ਟਰੈਕਟਰ ਤਿਆਰ ਕੀਤੇ ਨੂੰ ਬਹੁਤ ਦਿਨ ਹੋ ਗਏ, ਇਹ ਵਾਸ਼ ਵੂਸ਼ ਕਰਨ ਵਾਲਾ ਪਿਆ ਗਾ। ਆ ਤੁਸੀਂ ਦੇਖ ਰਹੇ ਹੋ ਡਸਟ ਵਗੈਰਾ ਟਰੈਕਟਰ ਦੇ ਉੱਪਰ, ਕਿਉਂਕਿ ਅੱਜ ਹੀ ਕੱਢ ਕੇ ਲਿਆਂਦਾ ਅੰਦਰੋਂ ਤੇ ਅੱਜ ਵਾਸ਼ ਵੂਸ਼ ਕਰਕੇ ਆਪਾਂ ਇਹਨੂੰ ਤੇ ਡਿਲੀਵਰ ਕਰਾਂਗੇ ਟਰੈਕਟਰ ਨੂੰ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਬੰਪਰ ਵਗੈਰਾ, ਇੰਜਨ ਵਗੈਰਾ ਸਾਰਾ ਮੋਡੀਫਾਈ ਕੀਤਾ, ਦੁਬਾਰਾ ਤਿਆਰ ਕੀਤਾ। ਕਹਿਣ ਦਾ ਮਤਲਬ ਸਾਰਾ ਰਿਪੇਅਰ ਕੀਤਾ ਟਰੈਕਟਰ। ਰਿਪੇਅਰ ਕਰਨ ਤੋਂ ਬਾਅਦ ਆਪਾਂ ਇਸ ਟਰੈਕਟਰ ਨੂੰ ਟੂ ਕੇ ਪੇਂਟ ਮੈਟੈਲਿਕ ਦੇ ਵਿੱਚ ਤਿਆਰ ਕੀਤਾ ਗਾ। ਤੁਸੀਂ ਆਹ ਲੁੱਕ ਦੇਖ ਸਕਦੇ ਹੋ ਟਰੈਕਟਰ ਦੀ, ਇਹ ਮੇਡ ਇਨ ਇੰਗਲੈਂਡ ਵਾਲਾ ਟਰੈਕਟਰ ਆ, ਕਿਉਂਕਿ ਇਹ ਟਰੈਕਟਰ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਸੀ ਤੇ ਬਾਕੀ ਸ਼ੋ ਵਗੈਰਾ ਬਹੁਤ ਜ਼ਿਆਦਾ ਡੈਮੇਜ ਹੋਈ ਸੀ, ਜਿਹਦੇ ਕਾਰਨ ਕਰਕੇ ਸਾਨੂੰ ਇਸ ਟਰੈਕਟਰ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲਾਉਣੀ ਪਈ ਹੈ। ਬਾਕੀ ਇਹ ਟਰੈਕਟਰ ਬਹੁਤ ਲੰਬਾ ਸਮਾਂ ਆਪਣੇ ਕੋਲੇ ਖੜਾ ਰਿਹਾ। ਬਾਕੀ ਬਾਈ ਜੀ ਦਾ ਵੀ ਟਰੈਕਟਰ ਫਰੀ ਸੀਗਾ, ਜਿਹਦੇ ਕਾਰਨ ਕਰਕੇ ਸਾਡੇ ਕੋਲੇ ਇੰਨਾ ਟਾਈਮ ਛੱਡਤਾ ਟਰੈਕਟਰ, ਨਹੀਂ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਸੀਜ਼ਨ ਦਾ ਟਾਈਮ ਆ ਤੇ ਕਿੱਥੇ ਛੱਡ ਹੁੰਦਾ ਗਾ। ਬਾਕੀ ਅਸੀਂ ਇਸ ਟਰੈਕਟਰ ਦੇ ਵਿੱਚ ਫੈਂਡਰ ਵਗੈਰਾ ਕੰਪਨੀ ਦੇ ਯੂਜ਼ ਕੀਤੇ ਆ ਓਰੀਜਨਲ। ਇਹ ਬਾਈ ਜੀ ਆਪਣੀ ਡਿਮਾਂਡ ਤੇ ਲੈ ਕੇ ਆਏ ਸੀ ਸਾਡੇ ਕੋਲੇ।
ਓਰੀਜਨਲ ਯੂਜ਼ ਕੀਤੇ ਫੈਂਡਰ ਵਗੈਰਾ ਤੇ ਟਾਇਰ ਵਗੈਰਾ ਆਪਾਂ ਇਹਦੇ ਸਪੈਸ਼ਲ ਬਾਰਾਂ ਦੇ ਹੀ ਯੂਜ਼ ਕੀਤੇ ਆ। ਬਾਕੀ ਅਸੀਂ ਇਸ ਰਿਮ ਵਗੈਰਾ ਡਿਜ਼ਾਈਨ ਦੇ ਮੁਤਾਬਕ ਅਸੀਂ ਪੇਂਟ ਕਰਨ ਦੀ ਕੋਸ਼ਿਸ਼ ਕੀਤੀ ਆ। ਵਿਚਕਾਰਲਾ ਜਿਹੜਾ ਘੇਰਾ ਗਾ ਉਹ ਗ੍ਰੇ ਰੱਖਿਆ ਗਾ, ਬਾਕੀ ਵਾਈਟ ਸਿਲਵਰ ਕੀਤਾ ਗਾ। ਇਧਰ ਬੰਪਰ ਨੂੰ ਵੀ ਅਸੀਂ ਸਿਲਵਰ ਕੀਤਾ ਗਾ ਕਿਉਂਕਿ ਥੋੜੀ ਜਿਹੀ ਵੱਖਰੀ ਲੁੱਕ ਬਣਾਉਣਾ ਚਾਹੁੰਦੇ ਸੀ। ਬਾਕੀ ਜਾਲੀ ਵੀ ਇਹਦੀ ਗ੍ਰੇ ਆਉਂਦੀ ਹੈ, ਪਰ ਲੇਕਿਨ ਅਸੀਂ ਇਸ ਨੂੰ ਸਿਲਵਰ ਦੇ ਵਿੱਚ ਕਨਵਰਟ ਕੀਤਾ। ਬਾਕੀ ਇੰਜਨ ਦੀ ਗੱਲ ਕਰੀਏ, ਇੰਜਨ ਇਸ ਟਰੈਕਟਰ ਦੇ ਵਿੱਚ ਆਪਾਂ ਉਹੀ ਰੱਖਿਆ ਜੋ ਜੈਨੂਅਨ ਹੁੰਦਾਗਾ। ਬਾਕੀ ਤੁਹਾਨੂੰ ਸਾਊਂਡ ਕੁਆਲਿਟੀ ਵੀ ਆਪਾਂ ਸਟਾਰਟ ਕਰਕੇ ਚੈੱਕ ਕਰਵਾਉਂਦੇ ਆ। ਬਾਕੀ ਮੀਟਰ ਦੇ ਵਿੱਚ ਜੋ ਆ ਆਪਣਾ ਸਪੀਡੋਮੀਟਰ ਇਲੈਕਟ੍ਰੋਨਿਕ ਯੂਜ਼ ਕੀਤਾ, ਬਾਕੀ ਮੀਟਰ ਦੇ ਉਦਾਂ ਹੀ ਵਰਕ ਕਰਦੇ ਆ ਜਿੱਦਾਂ ਕੰਪਨੀ ਦੇ ਆਉਂਦੇ ਸੀਗੇ। ਹੁਣ ਤੁਹਾਨੂੰ ਇਸ ਟਰੈਕਟਰ ਦੀ ਸਾਊਂਡ ਕੁਆਲਿਟੀ ਚੈੱਕ ਕਰਾਉਣਾ। ਇਧਰ ਆਪਣਾ ਨਿਊਟਰਲ ਕਰ ਲਿਆ ਗੇਅਰ ਤੇ ਹਾਈ ਲੋ ਵਾਲੀ ਸੁੱਚ ਵੀ ਆਪਾਂ ਚਾਲੂ ਕੀਤੀ ਇਹਦੀ। ਹੁਣ ਇਸ ਟਰੈਕਟਰ ਦੀ ਸਟਾਰਟਿੰਗ ਤੁਹਾਨੂੰ ਦਿਖਾਉਂਦੇ ਆ। ਆ ਤੁਸੀਂ ਸਟਾਰਟਿੰਗ ਚੈੱਕ ਕਰ ਸਕਦੇ ਹੋ ਇਸ ਟਰੈਕਟਰ ਦੀ। ਆਹ ਸਾਊਂਡ ਕੁਆਲਿਟੀ ਬਣੀ ਹੈ, ਐਨ ਰੁਕ ਰੁਕ ਕੇ ਚੱਲਦਾ ਟਰੈਕਟਰ। ਆ ਤੁਸੀਂ ਸਾਊਂਡ ਕੁਆਲਿਟੀ ਚੈੱਕ ਕਰ ਸਕਦੇ ਹੋ। ਮੀਟਰ ਵਗੈਰਾ ਦਿਖਾ ਦਿੰਦੇ ਤੁਹਾਨੂੰ। ਬਾਕੀ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਟਰੈਕਟਰ ਦੀ ਲੁੱਕ ਕਿੱਦਾਂ ਲੱਗੀ, ਬਾਕੀ ਸਾਊਂਡ ਕੁਆਲਿਟੀ ਟਰੈਕਟਰ ਦੀ ਕਿਵੇਂ ਲੱਗੀ। ਤੁਹਾਨੂੰ ਦੁਬਾਰਾ ਸੈਲਫ ਮਾਰ ਕੇ ਦਿਖਾਉਂਦਾ ਟਰੈਕਟਰ ਦੀ। ਆ ਤੁਸੀਂ ਦੇਖ ਸਕਦੇ ਹੋ, ਐਨ ਓਕੇ ਦੀਆਂ ਰਿਪੋਰਟਾਂ ਪੂਰੀਆਂ ਮਿੱਤਰੋ, ਪੂਰੀ ਸਿਰਾ ਗੱਲਬਾਤ ਆ। ਹਾਂਜੀ ਸੱਜਣੋ, ਜੋ ਆਪਣਾ ਫੌਜੀ ਭਰਾ ਵਾਲਾ ਟਰੈਕਟਰ ਸੀਗਾ ਤੇ ਜੋ ਉਸ ਟਰੈਕਟਰ ਦੇ ਵਿੱਚ ਆਪਾਂ ਜੋ ਸ਼ੋਅ ਵਗੈਰਾ ਦੀ ਸੈਟਿੰਗ ਕਰ ਰਹੇ ਹਾਂ, ਕਿਉਂਕਿ ਭਰਾ ਨੇ ਆ ਮੂੰਹ ਵਗੈਰਾ ਬਦਲਿਆ ਸੀਗਾ ਤੇ ਇੱਧਰ ਸ਼ੋਅ ਵਗੈਰਾ ਦੇ ਆਪਾਂ ਕਰਕੇ ਡੈਂਟਿੰਗ ਮੈਂਟਿੰਗ ਸਾਰੀ ਆਪਾਂ ਤਿਆਰ ਕਰ ਰਹੇ ਹਾਂ। ਤੇ ਬਾਕੀ ਪੇਂਟ ਦਾ ਕੰਮ ਇਹਦਾ ਚਾਲੂ ਕਰਤਾ ਟਰੈਕਟਰ ਦਾ। ਬਾਕੀ ਤੁਹਾਨੂੰ ਨਿਗਾਹ ਮਰਾ ਦਿਆਂ ਪਿੱਛੇ ਜਾ ਕੇ ਆਪਾਂ।
ਬਾਕੀ ਤੁਹਾਨੂੰ ਦਿਖਾਣਾ ਮੈਂ। ਬਾਕੀ ਟਰੈਕਟਰ ਅੱਧੇ ਤੋਂ ਵੱਧ ਖੋਲਤਾ ਆਪਾਂ, ਇਹਦੇ ਵਿੱਚ ਆਪਾਂ ਰੰਗ ਵਗੈਰਾ ਦਾ ਕੰਮ ਸ਼ੁਰੂ ਕਰਤਾ, ਕਿਉਂਕਿ ਇਹਦੇ ਵਿੱਚ ਪੈਰ ਪੂਰ ਵਾਲੀ ਰੇਸ ਵਗੈਰਾ ਆਪਾਂ ਸਾਰੀ ਸੈਟਿੰਗ ਕਰ ਰਹੇ ਹਾਂ ਪੈਡਲਾਂ ਵਗੈਰਾ ਦੀ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਨੁਕਸ ਸੀਗਾ ਰੇਸ ਵਿੱਚ ਪੈਰ ਵਾਲੀ 'ਚ, ਤੇ ਕਿਉਂਕਿ ਵੱਢ ਵੁੱਢ ਕੇ ਆਪਾਂ ਕੀਤੀ ਸੈਟਿੰਗ। ਤੇ ਇਧਰ ਬੋਬੀ ਪੇਂਟਰ ਲੱਗਿਆ ਪਿਆ ਆਪਣਾ ਪੇਂਟ ਕਰਨ। ਬਾਈ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ।
ਕੀ ਕਰੀਏ ਨਾ ਫਿਰ?
ਪੇਂਟਿੰਗ ਦਾ ਕੰਮ ਚਾਲੂ ਕਰਤਾ ਜੀ।
ਠੀਕ ਆ, ਠੀਕ ਆ ਜੀ, ਠੀਕ ਆ। ਤੇ ਕਿੱਧਰ ਚਲਾ ਗਿਆ ਜੀ ਇੰਨੇ ਦਿਨ?
ਮੈਂ ਪੰਜ ਗਰਾਈ ਗਿਆ ਸੀਗਾ ਜੀ।
ਅੱਛਾ ਅੱਛਾ, ਠੀਕ ਆ। ਨਾਲੇ ਤਾਂ ਮੈਂ ਜਾੜ ਕਢਾਈ ਸੀਗੀ।
ਜਾੜ ਕਢਾ ਕੇ ਫਿਰ ਮੈਂ ਵਿਹਲਾ ਸੀਗਾ ਮੈਂ।
ਠੀਕ ਆ, ਚੱਲ ਕੋਈ ਨਹੀਂ, ਯਾਰ ਦੋਸਤ ਕੋਲ ਚਲਾ ਗਿਆ ਹੈ। ਤੇ ਚਲੋ ਮਿਤਰੋ, ਆਪਣਾ ਇੱਧਰ ਪਾਰਟਸ ਜਿਹੜਾ ਪੇਂਟ ਕਰਨ ਵਾਲਾ ਸਾਰਾ ਸਾਰਾ ਖੁੱਲ ਚੁੱਕਿਆ ਹੈਗਾ। ਤੇ ਚਲੋ ਬਾਕੀ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਤੇ ਬਾਕੀ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਸਾਰਾ ਕੁਝ ਦੱਸਾਂਗੇ। ਲਓ ਜੀ, ਜੋ ਇਹ ਟਰੈਕਟਰ ਬਾਰਾਂ ਮਾਡਲ Swaraj ਟਰੈਕਟਰ ਆ। ਸੋ ਆਪਣਾ ਇਸ ਟਰੈਕਟਰ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸ ਕੇ ਤਾਂ ਵੀਡੀਓ ਦੇ ਵਿੱਚ ਆਪਾਂ ਕਲੱਚ ਦੀ ਜੌਬ ਕਰਨੀ ਆ। ਬਾਕੀ ਬਾਈ ਜੀ ਨੇ ਕਲੱਚ ਦਾ ਇੱਕ ਦੋ ਤਿੰਨ ਵਾਰੀ ਕਰਵਾ ਲਿਆ ਤੇ ਪਰ ਲੇਕਿਨ ਇਸ ਕਲੱਚ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਕਿ ਮਹੀਨਾ ਕੁ ਕਲੱਚ ਚੱਲਦਾ ਤੇ ਉਸ ਤੋਂ ਬਾਅਦ ਕਲੱਚ ਪਲੇਟਾਂ ਉੱਡ ਜਾਂਦੀਆਂ। ਤੇ ਇਹਨਾਂ ਨੇ ਪ੍ਰੈਸ਼ਰ ਪਲੇਟ ਵਗੈਰਾ ਵੀ ਨਵਾਂ ਪਾ ਕੇ ਦੇਖ ਲਿਆ, ਸੈੱਟ ਵਗੈਰਾ ਸਾਰਾ, ਤੇ ਫਿਰ ਵੀ ਨਹੀਂ ਕਲੱਚ ਇਹਦਾ ਟਿਕਦਾ। ਤੇ ਸੋ ਆਪਾਂ ਇਸ ਟਰੈਕਟਰ ਦੇ ਵਿੱਚ ਕਲੱਚ ਤਾਂ ਨਹੀਂ ਵੱਡਾ ਕਰਨਾ, ਪਰ ਲੇਕਿਨ ਇਸ ਕਲੱਚ ਦੀ ਹੀ ਸੈਟਿੰਗ ਕਰਾਂਗੇ ਤੇ ਥੋੜਾ ਜਿਹਾ ਲੰਮਾ ਟਾਈਮ ਇਹਨੂੰ ਚੱਲਣ ਦੀ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਅਦ ਦੇ ਵਿੱਚ ਆਪਾਂ ਇਹਦਾ ਟਰੈਕਟਰ ਦਾ ਕਲੱਚ ਵੱਡਾ ਕਰ ਦਾਂਗੇ ਬਾਰਾਂ ਇੰਚੀ ਨੌ ਸੌ ਸੱਠ ਵਾਲਾ। ਤੇ ਬਾਕੀ ਕਿਉਂਕਿ ਬਾਈ ਨੇ ਇਹਦੇ ਟਰਬੋ ਵਗੈਰਾ ਲਵਾਈ ਵੀ ਆ, ਜੀ ਐਸ ਮੋਗਾ ਤੋਂ ਲਵਾਈ ਸੀ ਇਹਨਾਂ ਨੇ ਟਰਬੋ ਵਗੈਰਾ ਆ, ਤੁਸੀਂ ਦੇਖ ਰਹੇ ਹੋ। ਤੇ ਟਰੈਕਟਰ ਜ਼ੋਰ ਬਹੁਤ ਮਾਰਦਾ ਗਾ, ਕਿਉਂਕਿ ਚਾਰ ਸਾਲ ਪਹਿਲਾਂ ਇਹਨਾਂ ਨੇ ਕਲੱਚ ਦਾ ਕਰਵਾਇਆ ਸੀ ਕੰਮ। ਆ ਤੁਸੀਂ ਦੇਖ ਸਕਦੇ ਹੋ। ਬਾਕੀ ਟਰੈਕਟਰ ਦੇ ਸੋਲਾਂ ਦੇ ਟਾਇਰ ਪਾਏ ਆ, ਕਿਉਂਕਿ ਕੰਪਨੀ ਵੱਲੋਂ ਇਹਨੇ ਚੌਦਾਂ ਦੇ ਟਾਇਰ ਆਏ ਸੀਗੇ। ਤੇ ਸੋ ਆਪਣਾ ਕਲੱਚ ਖੁੱਲ ਗਿਆ ਗਾ, ਕਲੱਚ ਖੋਲ ਕੇ ਤੇ ਸੋ ਆਪਾਂ ਇਹਦਾ ਚੱਲਦੇ ਆ ਸਮਾਨ ਲੈਣ ਏਜੰਸੀ 'ਚ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਸਮਾਨ ਆਪਾਂ ਕਿਹੜਾ ਕਿਹੜਾ ਲੈਂਦੇ ਆ ਤੇ ਕੀ ਕੀ ਪਾਰਟਸ ਇਹ ਟਰੈਕਟਰ ਦੇ ਵਿੱਚ ਪਾਉਂਦੇ ਆ। ਤੇ ਸਭ ਤੋਂ ਪਹਿਲਾਂ ਮੇਨ ਕੰਮ ਆਪਣਾ ਹੁੰਦਾ ਗਾ, ਤੁਹਾਨੂੰ ਪਤਾ ਅੱਗੇ ਤਰ੍ਹਾਂ ਵਾਸ਼ ਕਰਨਾ। ਤੇ ਸਭ ਤੋਂ ਪਹਿਲਾਂ ਇਹਨੂੰ ਸਫਾਈ ਕਰਦੇ ਚੰਗੀ ਤਰ੍ਹਾਂ ਇਹਦੀ ਤੇ ਕਰਕੇ ਸਾਫ਼, ਤੇ ਉਸ ਤੋਂ ਬਾਅਦ ਕਰਾਂਗੇ ਫਿਟਿੰਗ। ਤੇ ਜੋ ਜਿਸ ਜਿਸ ਵੀਰ ਦਾ ਟਰੈਕਟਰ ਆ ਉਹ ਬਾਈ ਜੀ ਆਏ ਨੇ ਆਪਣੇ ਕੋਲੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਭਾਜੀ ਤੁਹਾਡਾ?
ਨਰਿੰਦਰ ਸਿੰਘ ਜੀ।
ਅੱਛਾ ਅੱਛਾ ਜੀ। ਕਿਹੜਾ ਪਿੰਡ ਆ ਬਾਈ ਜੀ ਤੁਹਾਡਾ?
ਸਨੇਰ।
ਸਨੇਰ।
ਹਾਂਜੀ।
ਇਹ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ ਇਹ?
ਫਿਰੋਜ਼ਪੁਰ ਜੀ।
ਅੱਛਾ, ਜ਼ਿਲ੍ਹਾ ਫਿਰੋਜ਼ ਫਿਰੋਜ਼ਪੁਰ 'ਚ ਪੈ ਜਾਂਦਾ।
ਹਾਂਜੀ ਹਾਂਜੀ।
ਨਹੀਂ, ਤੁਹਾਨੂੰ ਆਉਣ ਲਈ ਸਾਡੇ ਕੋਲ ਫਿਰੋਜ਼ਪੁਰ ਥਾਂ ਦੀ ਆਉਣਾ ਪੈਂਦਾ ਜਾਂ ਆਹੀ ਅੰਮ੍ਰਿਤਸਰ ਵਾਲਾ ਰੋਡ ਆ ਮੇਨ ਜਿਹੜਾ ਜੀ?
ਨਹੀਂ, ਇਹ ਰੋਡ ਆ ਜੀ ਅੰਮ੍ਰਿਤਸਰ ਵਾਲਾ।
ਅੱਛਾ ਅੱਛਾ, ਇਹੀ ਰੋਡ ਆਗਾ।
ਜੀਰੇ ਨਾਲ ਹੀ ਹੈ ਜੀ।
ਠੀਕ ਹੈ। ਜੀਰਾ ਕਿੰਨਾ ਪੈ ਜਾਂਦਾ ਤੁਹਾਨੂੰ?
ਜੀਰਾ ਹੈਗਾ ਜੀ ਪੰਜ ਛੇ ਕਿਲੋਮੀਟਰ।
ਠੀਕ ਆ, ਪੰਜ ਛੇ ਕਿਲੋਮੀਟਰ ਜੀਰਾ ਪੈ ਜਾਂਦਾ ਤੁਹਾਨੂੰ।
ਹਾਂਜੀ ਹਾਂਜੀ।
ਬਾਈ ਇਹ ਆਪਣਾ ਕਿਹੜਾ ਮਾਡਲ ਟਰੈਕਟਰ ਆ ਤੁਹਾਡਾ ਜਿਹੜਾ Swaraj ਟਰੈਕਟਰ ਆ?
ਇਹ ਗਿਆਰਾਂ ਦੇ ਗਿਆਰ੍ਹਵੇਂ ਮਹੀਨੇ ਆਇਆ ਜੀ।
ਬਾਰਾਂ ਹੀ ਮੰਨ ਕੇ ਚੱਲੀਏ।
ਹਾਂਜੀ ਹਾਂਜੀ।
ਹੂੰ।
ਤੇ ਬਾਈ ਜੀ, ਇਹ ਕੀ ਪ੍ਰੋਬਲਮ ਆ ਟਰੈਕਟਰ ਦੇ ਵਿੱਚ ਆਪਣੇ ਵਿੱਚ ਕਲੱਚ ਦੀ?
ਕਲੱਚ ਭਾਈ ਖੜਦਾ ਨਹੀਂ, ਦੋ ਕੁ ਮਹੀਨੇ ਕਰਨ, ਦੋ ਤਿੰਨ ਮਹੀਨੇ ਲੰਘਾਉਂਦਾ। ਪਿਛਲੇ ਸਾਲ ਚ ਦੋ ਵਾਰੀ ਪਵਾਤਾ ਕਲੱਚ ਪਲੇਟ।
ਅੱਛਾ, ਠੀਕ ਹੈ, ਠੀਕ ਆ। ਉਹ ਹਾਊਸਿੰਗ ਜਾਂ ਵਗੈਰਾ ਵੀ ਤੁਸੀਂ ਪਵਾਤਾ ਨਵਾਂ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਚਲੋ, ਤੇ ਬਾਕੀ ਆਪਣਾ ਜਿਹੜੀ ਵੀਡੀਓ ਵਗੈਰਾ ਵੇਖ ਕੇ ਪਤਾ ਲੱਗਿਆ ਜਾਂ ਉਦਾਂ ਤੁਹਾਨੂੰ ਦੱਸਿਆ ਕਿਸੇ ਨੇ ਬਾਈ ਜੀ?
ਨਹੀਂ, ਵੀਡੀਓ ਵੇਖ ਕੇ ਪਤਾ ਲੱਗਿਆ ਜੀ।
ਅੱਛਾ ਅੱਛਾ, ਵੀਡੀਓ ਵੇਖ ਕੇ ਪਤਾ ਲੱਗਿਆ। ਤੇ ਚਲੋ ਬਾਈ ਜੀ ਆਏ ਨੇ ਆਪਣੇ ਕੋਲੇ, ਤੇ ਧੰਨਵਾਦ ਬਾਈ ਜੀ, ਜੀ ਆਇਆਂ ਨੂੰ ਤੁਹਾਡਾ। ਤੇ ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਪਾਰਟਸ ਲੈਣ ਏਜੰਸੀ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਸਿਸਟਮ। ਹਾਂਜੀ, ਜੋ ਆਪਣਾ Swaraj ਟਰੈਕਟਰ ਦਾ ਪਾਰਟਸ ਸੀ ਉਹ ਬਾਈ ਤੋਂ ਲੈ ਲਿਆ ਆਪਾਂ, ਤੇ ਲੈ ਕੇ ਪਾਰਟਸ ਤੇ ਚਲੋ ਉਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ ਤੇ। ਬਾਕੀ ਕਲੱਚ ਪਲੇਟਾਂ ਵਗੈਰਾ ਆਪਾਂ ਜਮਾਂ ਕੰਪਨੀ ਦੀਆਂ ਲੈ ਲਈਆਂ ਜੈਨੂਅਨ ਨੇ ਆ, ਤੁਸੀਂ ਦੇਖ ਸਕਦੇ ਹੋ। ਇੱਕ ਤਾਂ ਡਾਇਫਰਾਮ ਬਦਲਾਂਗੇ ਆਪਾਂ ਇਹਦੇ ਵਿੱਚ, ਕਲੱਚ ਪਲੇਟ ਦੂਜੀ ਤੇ ਗੇਅਰਾਂ ਵਾਲੀ ਹੋਗੀ ਮੇਨ ਹੋਊਗੀ, ਤੇ ਇੱਕ ਫਲਾਈ ਵੀਲ ਦਾ ਬੈਰਿੰਗ ਹੋਊਗਾ। ਤੇ ਚਲੋ ਇਸ ਤੋਂ ਬਾਅਦ ਚੱਲਦੇ ਆਪਾਂ। ਤੇ ਬਾਕੀ ਇਹ ਇਹਨਾਂ ਕੋਲੇ ਅੱਗੇ ਵੀ ਤੁਹਾਨੂੰ ਵੀਡੀਓ ਵਗੈਰਾ ਪਾਉਂਦਾ ਰਹਿਣਾ, ਤੇ ਬਾਕੀ ਆਪਣੀ ਸਪੈਸ਼ਲ ਵੀਡੀਓ ਆਊਗੀ ਬਾਈ ਜੀ ਤੇ, ਤੇ ਬਾਕੀ ਸਾਰਾ ਵਿਖਾਵਾਂਗੇ ਤੁਹਾਨੂੰ ਤੇ ਪਾਰਟਸ। ਹਾਂਜੀ, ਜੋ ਆਪਣਾ ਕਲੱਚ ਵਗੈਰਾ ਹੋ ਗਿਆ ਫਿੱਟ, ਤੇ ਸੋ ਇਸ ਤੋਂ ਬਾਅਦ ਕਰਦੇ ਆ ਫਿੰਗਰਾਂ ਦੀ ਸੈਟਿੰਗ। ਤੇ ਬਾਕੀ ਜੋ ਕਲੱਚ ਪਲੇਟਾਂ ਐਂਡ ਜੈਨੂਅਨ ਕੰਪਨੀ ਨੇ ਯੂਜ਼ ਕੀਤੀ। ਚਲੋ ਕਰਕੇ ਫਿੰਗਰਾਂ ਦੀ ਸੈਟਿੰਗ ਤੇ ਉਸ ਤੋਂ ਬਾਅਦ ਕਰਦੇ ਆ ਉਧਰ ਫਲਾਈ ਵੀਲ ਵਗੈਰਾ ਅਟੈਚ।